ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅਕਾਲ ਪੁਰਖ ਦੀ ਮਿਹਰ ਹੋ ਗਈ ਹੈ ਜੀ, ਬਹੁਤ ਸੋਹਣੇ ਦਿਨ ਜਾ ਰਹੇ ਆ ਜੀ। ਤੇ ਇੱਕ ਮੈਰਿਜ ਆ ਗਈ ਜੀ ਸਾਨੂੰ ਹੋਰ ਨੈਕਸਟ ਮੰਥ ਦੀ, ਤੇ ਉਹਦੇ ਵਿੱਚ ਜਾਣਾ ਦੀ ਤਿਆਰੀ ਤੂਰੀ ਪਰ ਚਿੰਬੜ ਜਾਣਾ। ਹੁਣ ਅੱਜ ਇਹ ਕਾਰਡ ਆਇਆ, ਜਿਸ ਸਮੇਂ ਕਾਰਡ ਆਇਆ ਸੀ ਉਸ ਸਮੇਂ ਮੈਂ ਹੈ ਨਹੀਂ ਸੀ ਉਰੇ, ਨਹੀਂ ਆਪਣੀ ਸਿਸਟਰ ਦੇ ਨਾਲ ਅਸੀਂ ਮਤਲਬ ਕਿ ਬਣਾ ਲੈਣੀ ਸੀਗੀ ਵੀਡੀਓ। ਤੇ ਇੱਧਰ ਹੁਣ ਜਨਮ ਹਾਲ ਦਾ ਚੱਲ ਰਿਹਾ ਜੀ ਕੰਮ, ਤੁਹਾਨੂੰ ਬਾਕੀ ਗੱਲ ਮੈਂ ਬਾਅਦ। ਤੇ ਆਹ ਲਓ ਜੀ, ਅੰਦਰ ਫਰਸ਼ ਪੈ ਰਹੇ ਜੀ, ਕੱਚੇ ਫਰਸ਼। ਜਾਨ ਮਹਲ ਵੀ ਖੜਾ ਸਾਹਮਣੇ, ਉਹਦਾ ਮੁੰਡਾ ਵੀ ਖੜਾ ਏ, ਤੇ ਚੱਲ ਰਿਹਾ ਜੀ ਕੰਮ। ਨਾਲੇ ਦੂਸਰੀ ਮੰਜ਼ਲ ਦਾ ਕੰਮ ਵੀ ਉੱਪਰ ਚੱਲ ਰਿਹਾ। ਇਹ ਵੀ ਲੈਂਟਰ ਦੇ ਉੱਪਰ ਗਈ, ਲੈਂਟਰ ਵਾਲੀ ਮਸ਼ੀਨ ਵੀ ਆਉਣ ਵਾਲੀ। ਤੇ ਹੁਣ ਜਿਹੜਾ ਹਾਲ ਥੱਲੇ ਇੱਕ ਫਰਸ਼ ਆ ਜਿਹੜੇ, ਉਹ ਫਰਸ਼ਾਂ ਦੇ ਵਿੱਚ ਕੰਮ ਚੱਲ ਰਿਹਾ ਜੀ ਸਾਰੇ ਦਾ ਸਾਰਾ। ਇਹ ਆ ਜਾਂਦੇ ਫੇਰ ਦੁਬਾਰੇ ਵਾਰੀ ਆਪਣੀ। ਤੇ ਮੈਨੂੰ ਥੋੜ੍ਹਾ ਜਿਹਾ ਹੁਣ ਅੰਦਰ ਜਾਣਾ ਪਊਗਾ, ਜਿਹਦੇ ਕਰਕੇ ਕੋਈ ਆਵਾਜ਼ ਜਿਹੜੀ ਕਾਫੀ ਜ਼ਿਆਦਾ ਆ ਰਹੀ ਹੈ। ਸਾਡੀ ਜਗਤ ਮਾਂ, ਸਾਡੀ ਜਗਤ ਮਾਂ ਦੀ ਦੋਤੀ ਦੀ ਮੈਰਿਜ ਹੈ ਜਿਹੜੀ ਕੈਨੇਡਾ ਤੋਂ ਆਈ ਹੈ ਜੀ, ਤੇ ਪਿੱਛੇ ਜੇ ਆ ਕੇ ਗਈ ਸੀਗੀ ਘਰਾਂ। ਸਾਡੇ ਕੋਲ ਵੀ ਪਿਆਰ ਮੁਹੱਬਤ ਬਹੁਤ ਹੈ ਜੀ ਉਹਦਾ, ਤੇ ਕਾਫੀ ਟਾਈਮ ਸਾਡੇ ਇੱਥੇ ਮਤਲਬ ਉਰੇ ਪੜ੍ਹਦੀ ਵੀ ਰਹੀ ਹੈ ਜਗਤ ਮਾਂ ਦੇ ਕੋਲ, ਕਾਫੀ ਟਾਈਮ ਰਹੀ ਹੈ ਉਰੇ ਸਾਡੇ ਨਾਲ, ਪਿਆਰ ਮੁਹੱਬਤ ਥੋੜ੍ਹਾ ਜਿਹਾ ਜ਼ਿਆਦਾ ਹੀ ਆ ਉਹਦਾ। ਤੇ ਉਹ ਤੇ ਉਹਦੇ ਪੇਰੈਂਟਸ ਅੱਜ ਆ ਕੇ ਕਾਰਡ ਦੇ ਕੇ ਗਏ ਆ, ਤੇ ਮੈਂ ਥੋੜ੍ਹਾ ਜਿਹਾ ਬਾਹਰ ਗਿਆ ਵਾ ਸੀਗਾ ਸਾਈਡ 'ਤੇ, ਜਿਹਦੇ ਕਰਕੇ ਮੇਰੇ ਕੋਲ ਟਾਈਮ ਦਾ ਪਹੁੰਚ ਨਹੀਂ ਹੋਇਆ। ਉਹਨਾਂ ਨੂੰ ਵੀ ਕਾਹਲੀ ਸੀ, ਉਹਨਾਂ ਨੇ ਕਈ ਜਗ੍ਹਾ ਕਾਰਡ ਦੇਣੇ ਸੀ, ਤੇ ਉਹ ਕਾਰਡ ਜੈਸਮੀਨ ਦਾ ਕਾਰਡ ਵੀ ਇੱਥੇ ਹੀ ਦੇ ਕੇ ਚਲੇ ਗਏ। ਉਹ ਕਹਿੰਦੇ ਵੀ ਜੈਸਮੀਨ ਨੂੰ ਵੀ ਕਾਰਡ ਤੁਸੀਂ ਉੱਪਰ ਦਾ ਕਰ ਦਿਓ। ਫਿਰ ਉਹ ਕਹਿੰਦੇ ਵੀ ਵਿਆਹ ਤੋਂ ਬਾਅਦ ਅਸੀਂ ਜੈਸਮੀਨ ਦੇ ਜਾ ਕੇ ਵੀ ਆਵਾਂਗੇ, ਵੀ ਹੁਣ ਥੋੜ੍ਹਾ ਜਿਹਾ ਕੁ ਵਿਆਹ ਕਰਕੇ ਥੋੜ੍ਹਾ ਜਿਹਾ ਕੁ ਬਿਜੀ ਆ। ਆ ਜਾ, ਆ ਜਾ, ਹਾਂ ਲਓ ਬੁਲਾ ਦਿਓ। ਸਤਿ ਸ੍ਰੀ ਅਕਾਲ। ਸਭ ਬੁਲਾਉਂਦੇ ਨਹੀਂ, ਸਵਾਰ ਕੇ ਬੁਲਾ। ਸਤਿ ਸ੍ਰੀ ਅਕਾਲ।
ਸਤਿ
ਸਤਿ ਸ੍ਰੀ ਅਕਾਲ ਜੀ। ਅੱਛਾ ਹੁਣ ਮੈਨੂੰ ਐਂ ਦੱਸ, ਇਹ ਕੋਟ ਦੀ ਹੁਣ ਮਾਂ ਭੈਣ ਕਰਕੇ ਹੀ ਦਮ ਤੋੜਨਾ, ਕੋਈ ਹੋਰ ਤੇਰੇ ਕੋਲ ਕੋਟ ਹੀ ਨਹੀਂ ਹੈਗਾ? ਹੈਂ, ਹੋਰ ਕੋਟ ਨਹੀਂ ਹੈਗਾ ਤੇਰੇ ਕੋਲ? ਹੈਂ, ਹੈਗੇ ਆ ਨਾ, ਹੋਰ ਪਾ ਲਿਆ ਕਰ।
ਆ ਗਿਆ ਹੈ,
ਮੰਮੀ ਨੂੰ ਕਿਹਾ ਕਰ ਰੋਜ਼ ਮੇਰੇ ਕੋਲ ਕੋਟ ਨਾ ਪਾਇਆ ਕਰੋ ਕਹਿ।
ਆ ਗਿਆ ਹੈ ਮੇਰੇ ਕੋਲ।
ਕਿੰਨੇ ਕੋਟ ਹੈ ਤੇਰੇ ਕੋਲ?
ਇੱਕ ਇੱਕ
ਇੱਕ ਹੋਰ ਕੋਟ ਹੈ? ਕਿੰਨਾ ਸੋਹਣਾ ਉਹ।
ਇੱਕ ਦੋ ਇੱਕ ਦੋ।
ਦੋ ਦਿਖਾਉਂਦਾ, ਰੁਕ ਜਾ, ਇਹਦਾ ਦਿਖਾ ਦਿਖਾ ਕੇ ਦਮ ਤੋੜੂਗੀ ਆਪਣਾ।
ਲੈ ਹੁਣ ਅਲਮਾਰੀ ਖੋਲਣੀ ਸ਼ੁਰੂ ਆ।
ਹਾਂ ਚੱਲ ਪਈ ਜੀ, ਇਹਦਾ ਟੈਂ ਟੈਂ ਹੈਗੇ ਆ ਜੀ ਕੋਟ।
ਆ ਜਾ ਰਹਿਣ ਦੇ, ਹੈਗੇ ਹੈਗੇ ਕੋਟ ਤੇਰੇ ਕੋਲ।
ਤੇ ਵਾਹਿਗੁਰੂ ਦੀ ਦਇਆ ਦੇ ਨਾਲ ਮੈਂ ਹਾਂ ਮੈਂ ਕਿਹਾ ਵੀ ਵੀਡੀਓ ਦੇ ਵਿੱਚ ਸੰਦੀਪ ਇੰਨੇ ਦਿਨ ਹੋ ਗਏ ਇੱਕੋ ਕੋਟ ਆਈ ਜਾਂਦਾ।
ਇਹ ਆ ਤੇ ਕਹਿੰਦੀ ਕੀ ਹੈ ਜੋ
ਬੱਲੇ ਬੱਲੇ, ਐਨੇ ਕੋਟ ਕਿੰਨੇ?
ਕਹਿ ਤਾਂ ਲਿਆ, ਹੁਣ ਤੁਸੀਂ ਸਾਰਾ ਕੁਝ ਕੱਢ ਦੇਣਾ ਹੈ।
ਹਾਈ ਤੇਰੀ ਇਹ ਬੱਲੇ, ਕਿੰਨੀ ਸੋਹਣੇ ਕੋਟ ਨੇ।
ਆਹ ਦੇਖ ਕੇ ਬਿੱਲੀ ਆ ਗਈ ਲੈ।
ਓ ਬੱਲੇ ਬੱਲੇ ਬੱਲੇ, ਅੱਛਾ ਤੇਰੇ ਕੋਲ ਇੰਨੇ ਪਕੜੇ ਆ।
ਇੰਨੇ ਸੋਹਣੇ ਕੱਪੜੇ ਆ ਬੋਬੋ ਜੀ ਦੇ।
ਚੱਲ ਰੱਖ ਦੇ, ਤੇਰੇ ਕੋਲ ਹੈਗੇ ਆ ਵੀ, ਤੇਰੀ ਅਲਮਾਰੀ ਭਰੀ ਵੀ। ਆ ਜਾ ਬਾਹਰ ਨੂੰ ਹੁਣ।
ਸਾਰੇ ਇਹਦੇ ਕੰਮ ਚੱਲ ਗਏ।
ਹੈਂ,
ਹਾਂ, ਮੈਨੂੰ ਪਤਾ ਹੈ।
ਕਿੰਨੇ ਕੁ ਚੀਜ਼ ਆ? ਕਿਆ ਇਹ? ਇਹ ਜਰਾਬਾਂ, ਇਹ ਨਿੰਨੀਆਂ ਸੋਹਣੀਆਂ ਜਰਾਬਾਂ ਮੇਰੇ ਪੁੱਤ ਦੀਆਂ। ਹਾਏ ਕਿੰਨੀ ਸੋਹਣੀ ਜੁੱਤੀ ਮੇਰੇ ਪੁੱਤ ਦੀ। ਚੱਲ ਹੁਣ ਵਿਆਹ ਆ ਗਿਆ ਪੁੱਤ, ਤੂੰ ਬਸ ਆਹੀ ਕੱਪੜੇ ਪਾ ਕੇ ਜਾਈਂ, ਨਵੇਂ ਨਾ ਲਈ, ਹਨਾ?
ਨਵੇਂ ਹੀ ਆ, ਕਿਹੜੇ ਸਪੀਕਰ ਖੋਲ ਲੈ।
ਅੱਛਾ ਠੀਕ, ਅੱਛਾ ਹਲ ਉਹ ਮਤਲਬ ਉਹ ਨਹੀਂ ਕਰੇ ਹਲ।
ਅੱਜ ਜੁੱਤੀ ਝਿਲਮਿਲ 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 ਕਰਦੀ।
ਚੱਲ ਤੂੰ ਵੀ ਬੁਲਾ ਦੇ ਫਿਰ, ਸਤਿ ਸ੍ਰੀ ਅਕਾਲ।
ਉਹ ਖੜ ਜਾ, ਸਾਰਾ ਕੁਝ ਤੇਰਾ ਹੀ ਹੈ, ਤੇਰਾ ਹੀ ਹੈ ਸਾਰਾ ਕੁਝ। ਤੁਸੀਂ ਤਾਂ ਨਾ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਹਨੂੰ ਮਗਰ ਪਾ ਕੇ ਤੁਸੀਂ ਆਪ ਤਾਂ ਲੰਘ ਜਾਣਾ ਹੈ, ਇਹਨੇ ਸਾਰਾ ਸਮਾਨ ਕੱਢ ਦੇਣਾ, ਸੰਦੀਪ ਨੇ ਕਟਾਈ ਕਰ ਦੇਣੀ ਹੈ।
ਹਾਂ, ਸੰਦੀਪ ਅੱਜ ਬਿਮਾਰ ਪਈ ਹੈ, ਕਿਉਂਕਿ ਮੈਂ ਸਾਗ ਬਣਾਉਣ ਨੂੰ ਕਹਿ ਦਿੱਤਾ, ਸੰਦੀਪ ਬਿਮਾਰ ਹੋ ਗਈ। ਇੱਧਰ ਨਾ ਸੰਦੀਪ ਨੂੰ ਨਹੀਂ ਕਿਹਾ, ਸੌਰੀ ਸੌਰੀ। ਸਾਗ ਬਣਾਉਣ ਨੂੰ ਮੈਨੂੰ ਚਾਰ ਦਿਨ ਹੋ ਗਏ ਇੱਧਰ ਚਿੰਬੜੇ ਨੂੰ, ਸੁਖਵੀਰ ਨੂੰ। ਮੈਂ ਤੇ ਗਲਤੀ 'ਚ ਭੁਲੇਖਾ ਵੜ ਗਿਆ। ਮੈਨੂੰ ਚਾਰ ਦਿਨ ਹੋ ਗਏ ਸੁਖਵੀਰ ਨੂੰ ਚਿੰਬੜੀ ਨੂੰ। ਮੈਂ ਮੈਂ ਸੁਖਵੀਰ ਨੂੰ ਬੜਾ ਨਾ ਉਹਦੇ ਜੋਸ਼ ਵਿੱਚ ਕਹਿ ਦਿੱਤਾ ਤਾਂ ਮੈਂ ਤੈਂ ਨਹੀਂ ਸਾਗ ਬਣਾ ਕੇ ਖਿਲਾਉਣਾ ਹੈਗਾ, ਮੈਨੂੰ ਤਾਂ ਸੰਦੀਪ ਪੁੱਤੇ ਸਾਗ ਬਣਾ ਕੇ ਖਿਲਾਊਗਾ। ਸੰਦੀਪ ਵਿਚਾਰੀ ਬਿਮਾਰ ਹੀ ਹੋ ਗਈ, ਹੁਣ ਮੈਂ ਕਿਆ ਕਰ ਸਕਦਾ।
ਸੰਦੀਪ ਬਿਮਾਰ ਹੈ, ਤੁਸੀਂ ਐਂ ਕਾਹਤੇ ਕਰਦੇ ਹੋ? ਤੁਹਾਨੂੰ ਸਾਗ ਸੁੱਝਦਾ?
ਹਾਂ, ਅੱਜ ਜਠਾਣੀ
ਨਹੀਂ, ਕੱਪੜੇ ਤਾਂ ਧੋਂਦੀ ਦੀ ਜਦ ਜਦ ਕੱਪੜੇ ਦੀ ਧੋਂਦੀ, ਬਿਮਾਰ ਕਿੱਥੇ ਉਹ?
ਤੁਹਾਨੂੰ ਸਾਗ ਸੁੱਝਦਾ?
ਮੈਨੂੰ ਸਮਝ ਤਾਂ ਲੱਗੇ, ਕੱਪੜੇ ਧੋਂਦੀ ਦੀ ਉਹ ਜੇ ਬਿਮਾਰ ਹੁੰਦੀ ਫਿਰ ਧੋਣੇ ਦੇ ਉਹਨੇ ਕੱਪੜੇ।
ਇਹ ਨਹੀਂ, ਤੁਹਾਨੂੰ ਸਾਗ ਸੁੱਝਦਾ? ਨਹੀਂ, ਸਾਗ ਸੁੱਝਦਾ।
ਹਾਂ, ਜੁੱਤੀ ਤੇਰੀ ਬਹੁਤ ਚੜ੍ਹਨੀ ਆ, ਰੱਖ ਦੇ ਵਿੱਚ। ਹਾਂ
ਚਲ ਮੈਂ ਕਹਿ ਦਿੰਦੀ ਆ, ਇਹਦੀ ਤਾਂ ਜਠਾਣੀ ਪਹਿਲੇ ਹੀ ਨਿਕੰਮੀ ਆ, ਤੁਹਾਨੂੰ ਸਾਗ ਸੁੱਝਦਾ?
ਹਾਂ, ਆਹ ਗੱਲ ਸਹੀ ਬੋਲੀ ਦੇਖ, ਕਈ ਵਾਰ ਸੱਸ ਬੱਤੀ ਮੂੰਹ ਤੇ ਬੈਠੀ ਹੁੰਦੀ ਆ।
ਹਾਂ, ਇਹਦੀ ਤਾਂ ਜਠਾਣੀ ਪਹਿਲੇ ਹੀ ਨਿਕੰਮੀ ਆ।
ਹਾਂ, ਬਸ ਸਹੀ ਗੱਲ।
ਉਹ ਕਿਉਂ
ਹਾਂ ਹਾਂ, ਚਲ।
ਐ ਰੋਟੀ ਬਣਾ ਦੇ।
ਰੋਟੀ ਪਾਉਣੀ ਹੈ?
ਅੱਛਾ ਕਿਆ?
ਰੋਟੀ ਤਾਂ ਇੱਕ ਘੰਟੇ ਦੋ ਤਿੰਨ ਚ ਬਸ
ਅੱਛਾ ਤੇਰੀ ਦਾਈ ਹੈ ਇੱਥੇ? ਇਹ ਕਹਿੰਦੀ ਮੇਰੀ ਦਾਈ ਪਈ ਉੱਧਰ ਕਹਿੰਦੀ।
ਕੁੱਟ ਖਾਣੀ ਨੇ ਬਸ।
ਨਹੀਂ ਪੁੱਤ, ਹਾਏ ਇਹ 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 ਉਹ ਵਿੱਚ ਫਸਿਆ ਵਾ। ਹਾਂ, ਹਾਏ ਕਿੰਨੀਆਂ ਦਾਈਆਂ।
ਮਾਸੀ,
ਲਿਆਓ ਮੈਨੂੰ ਕਾਰਡ ਤੇ ਦਰਸ਼ਨ ਤਾਂ ਕਰਾ ਦੋ। ਤੂੰ ਕਹਿੰਦੀ ਕਾਰਡ ਆ ਗਿਆ, ਵਿਆਹ ਆ ਗਿਆ ਕਹਿੰਦੀ। ਨਹੀਂ ਕਾਰਡ ਨਹੀਂ ਗਿਆ, ਵਿਆਹ ਆ ਗਿਆ ਕਹਿੰਦੀ।
ਵਿਆਹ ਆ ਗਿਆ, ਸਾਡੇ ਸੂਟ ਵੀ ਆ ਗਏ ਨਾਲੇ।
ਇਹ ਲੈ,
ਸੂਟ ਸੋਹਣੇ ਆਪਾਂ ਨੇ ਵਧੀਆ ਵਧੀਆ।
ਇੱਕ ਇੱਕ ਲੈ ਲਾਂਗੀਆਂ।
ਨਾ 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 ਨਾ, ਤੂੰ ਬਿਮਾਰ ਹੈ।
ਹਾਂ, ਇਹ ਦੋ ਦੋ ਤਿੰਨ ਤਿੰਨ ਰਹਿਣ ਦੇ, ਇੱਕ ਇੱਕ ਲੈ ਲਈ।
ਸੁਣੋ ਮੇਰੀ ਗੱਲ, ਇੱਕ ਗੱਲ ਰਹਿ ਗਈ, ਸੂਟ ਤਾਂ ਤੁਹਾਡੇ ਤਾਂ ਬਣਨੇ ਆ ਜੇ ਸਾਗ ਬਣੂਗਾ।
ਹਾਂ,
ਅੱਜ ਨਹੀਂ ਬਣਦਾ, ਕੱਲ ਨੂੰ ਬਣ।
ਫਿਰ ਸਾਗ ਵੀ ਫਿਰ ਅਗਲੇ ਵਿਆਹ ਨੂੰ ਹੀ ਬਣਨਗੇ ਸੂਟ ਵੀ ਫਿਰ।
ਵਿਆਹ ਤਾਂ ਅਗਲੇ ਮਹੀਨੇ ਚ ਆ।
ਅਗਲੇ ਮਹੀਨੇ ਨਹੀਂ, ਅਗਲੇ ਵਿਆਹ ਨੂੰ।
ਅਗਲਾ ਵਿਆਹ ਪਤਾ ਨੀ ਕਿਹਦਾ।
ਹਾਂ, ਕਿਸੇ ਦਾ ਵੀ ਹੋਵੇ। ਹਾਂ ਚੁੱਪੂ ਲੈਟ। ਅੱਛਾ ਲਓ ਜੀ ਵਿੱਕੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਾਨੂੰ ਆ ਗਿਆ ਵਿਆਹ, ਸਾਨੂੰ ਗੋਡੇ ਗੋਡੇ ਚਾਅ,
ਹਾਂ ਹਾਂ,
ਨਾਨਕ ਛੱਕ ਵਾਲਾ ਵਿਆਹ ਜੀ।
ਨਾਨਕ ਛੱਕ ਵਾਲਾ ਵਿਆਹ ਏ।
ਇਹ ਹੈਗਾ ਗੁਰਪ੍ਰੀਤ ਕੌਰ ਵਿਰਕ ਤੇ ਗੁਰਬਾਜ ਸਿੰਘ ਮਾਨ।
ਗੁਰਬਾਜ ਸਿੰਘ ਮਾਨ।
ਗੁਰਬਾਜ ਸਿੰਘ ਮਾਨ ਦਾ, ਬਿਲਕੁਲ ਜੀ, ਸਾਡੀ ਭਾਣਜੀ ਹੈ।
ਇਹ ਸਰ। ਹਾਂ
ਇਹ ਬੜੇ ਚਾਅ ਲਾਡਾਂ ਨਾਲ ਪਾਲੀ ਹੋਈ ਹੈ, ਸਾਡੇ ਨਾਲ ਖੇਡਦੀ ਰਹੀ ਹੈ।
ਹਾਂ।
ਇਹ ਛੋਨੇ ਕਾਕੇ, ਹਾਏ ਬੱਲੇ, ਮਠਿਆਈ ਵੀ ਆਈ ਹੈ ਨਾਲ।
ਹੂੰ।
ਅੱਛਾ, ਰੱਖ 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 ਦੇ ਰੱਖ ਦੇ ਰੱਖ ਦੇ। ਮਠਿਆਈ ਦਾ ਤਾਂ ਡੱਬਾ ਮੈਂ ਪਹਿਲਾਂ ਖੁੱਲ੍ਹਾ ਦੇਖਿਆ, ਉਹ ਕਿਹਦਾ ਦਾ ਫਿਰ?
ਉਹ ਆਪਣਾ ਤਾਂ
ਉਹ ਆਪਣੇ ਵਾਲਾ ਇਹ ਛੱਡ ਦੂੰਗਾ ਇਹਦਾ।
ਇਹ ਕਿਹਦਾ?
ਇਹ ਜਸਮੀਨ ਦਾ।
ਅੱਛਾ, ਜੈਸਮੀਨ ਦਾ ਕਾਰਡ ਪਿਆ।
ਜੈਸਮੀਨ ਦਾ।
ਹਾਂ, ਫਿਰ ਕੌਣ ਦੇਣ ਜਾਊਂਗਾ ਇਹ?
ਆ
ਕਿ ਮੈਂ
ਤੁਸੀਂ
ਸਰਦਾਰ
ਫੜਾਇਆ ਮੈਂ ਜਾ ਕੇ?
ਤੁਸੀਂ
ਸਰਦਾਰ ਰਵਿੰਦਰ ਸਿੰਘ।
ਅੱਛਾ, ਇਹ ਜੈਸਮੀਨ ਦਾ ਕਾਰਡ ਹੈ।
ਹਾਂ,
ਆ ਆ ਕਦੇ ਸਜਾਏ ਵੇ ਨਾਲ?
ਬਲਜਿੰਦਰ ਦਾ ਵੀ ਉਹਨਾਂ ਨੇ ਉਰੀ ਦੇਤਾ, ਜਸਪ੍ਰੀਤ ਦਾ ਵੀ।
ਆਹਾ,
ਇਹ ਡੋਲੀਆਂ ਉਹਨਾਂ ਦੀ ਮੈਂ ਸੁਣੀ
ਕਿਹਦੀ ਕਿਹਦੇ?
ਉਹ ਯਾਰ ਦੁੱਧ ਦਾ ਭੇਜਿਆ ਤਾਂ ਉਹਨਾਂ ਨੇ ਬੌਲੀ ਪਕਾਉਣ ਦੇ ਵਾਸਤੇ।
ਜਸਮੀਨ ਦੀ ਦੁੱਧ ਭੇਜਿਆ ਤਾਂ ਬੌਲੀ ਵਾਸਤੇ
ਫਿਰ ਉਰੇ ਕਦੇ ਸਜਾ ਕੇ ਰੱਖੀ ਵੀ ਇਹ?
ਹੁਣ ਕਾਰਡ ਦੇ ਨਾਲ ਡੋਲੀਆਂ ਵੀ ਜਾਣਗੀਆਂ।
ਤੇ ਆਓ, ਇਹ ਵੀ ਨਾਲ ਹੈ
ਆ ਵੀ ਜੈਸਮੀਨਾਂ ਦਾ ਹੀ ਹੈ।
ਨਾ, ਇਹ ਆਪਣਾ ਹੈ।
ਇਹ ਤਾਂ ਚੱਲ ਇੱਧਰ ਰੱਖਿਆ, ਚੱਲ ਉਹ ਜੋ ਜੋ ਆਪਣਾ ਪਰਾਇਆ ਕਿਆ। ਜੈਸਮੀਨ ਵੀ ਆਪਣੀ, ਇਹ ਵੀ ਉਹਦੇ ਆ।
ਹਾਂ, ਆਪਣੀਆਂ ਆ।
ਚੈੱਕ ਕਰਾ ਲੈ ਪਹਿਲਾਂ, ਡਾਕਟਰ ਆ ਗਿਆ, ਡਾਕਟਰ ਆ ਗਿਆ ਵੀ।
ਹੂੰ ਹਾਂਜੀ। ਆਏ ਡਾਕਟਰ, ਮੇਰੇ ਦੁੱਖ ਹੁੰਦਾ ਇੱਥੇ।
ਡਾਕਟਰ ਮੂੰਹ ਨਹੀਂ ਵੀ ਨਾਲ ਘਸਾਉਂਦਾ, ਸਵਾਰ ਕੇ ਚੈੱਕ ਕਰੋ।
ਡਾਕਟਰ ਡਾਕਟਰ ਇੱਥੇ ਦੁੱਖ ਹੁੰਦਾ ਮੇਰੇ। ਲੈ
ਹੂੰ।
ਛੜਿਆ ਜਿਆ।
ਡਾਕਟਰ ਡਾਕਟਰ ਸੰਗਦਾ ਥੋੜਾ ਜਿਹਾ।
ਸੁਣਿਆ ਡਾਕਟਰ। ਹਾਂ,
ਡਾਕਟਰ ਸਾਹਿਬ, ਬੁਖਾਰ ਚੈੱਕ ਕਰ ਦੋ ਮੇਰੇ, ਛੇਤੀ ਕਰੋ।
ਨਹੀਂ।
ਇਹ ਹਾਂ ਨੱਠ ਗਿਆ
ਇਹ ਇਹਨੂੰ ਨਹੀਂ ਆਉਂਦਾ।
ਨਾ ਹੁਣ। ਆਹ ਮਤਲਬ ਮੈਂ ਫੜਾਉਣ ਜਾਣਾ ਇਹ?
ਫੜਾਇਓ ਤੁਸੀਂ।
ਨਹੀਂ ਯਾਰ, ਹਾਲਾਤ ਤਾਂ ਮੇਰੇ ਠੀਕ ਨਹੀਂ ਹੈਗੇ।
ਕੋਈ ਨਾ,
ਤੇ ਕਿਹੜੀ ਤਰੀਕ ਦਾ ਵਿਆਹ ਇਹ, ਕਿਆ ਕੁਛ ਆ ਵਿੱਚ ਤਾਂ ਪੜ੍ਹ ਲਓ ਇੱਕ ਵਾਰ।
ਵਿਆਹ ਹੈਗਾ ਫਰਵਰੀ ਚ
ਪੜ੍ਹੀ ਯਾਰ, ਕਿਆ ਹੈ?
ਇੱਕ ਮਿੰਟ ਖੜ ਜਾ, ਇਹ ਹੈਗਾ ਮੈਰਿਜ
ਪੰਦਰਾਂ
ਵਾਹਿਗੁਰੂ ਸਤ।
ਦੀ।
ਤਰੀਕ ਦਾ ਓਏ ਮੇਲ।
ਇੱਕ ਮਿੰਟ, ਖੜ ਜਾ ਖੜ ਜਾ ਖੜ ਜਾ ਖੜ ਜਾ। ਫਰਵਰੀ ਦੇ ਦੱਸਦਾ ਤਾ ਰਾਜੂ ਬਾਈ, ਸੋਲਾਂ ਸਤਾਰਾਂ ਤਕਰੀਬ ਦੇ ਨੇੜੇ ਤੇੜੇ।
ਹਾਂ,
ਹੂੰ
ਇਹ ਹੈਗਾ ਇਹ ਦਿਨ ਸ਼ਨੀਵਾਰ, ਪੰਦਰਾਂ ਫਰਵਰੀ ਨੂੰ ਹੈਗਾ ਸੁਖਮਨੀ ਸਾਹਿਬ ਦਾ ਪਾਠ,
ਪੰਦਰਾਂ ਫਰਵਰੀ ਦੋ। ਹਾਂ,
ਹੂੰ
ਠੀਕ ਹੈ ਨਾ? ਬਾਕੀ ਲੇਡੀ ਸੰਗੀਤ ਲੰਮ ਗੱਲਮ ਉਧਰ ਹੋਣਾ, ਸਾਰਾ ਕੁਝ ਜਿਹੜਾ ਕੁਝ ਵੀ ਹੈਗਾ ਆਪਣਾ ਕਰਦੇ ਸ਼ਗਨ ਵਿਆਹ, ਹਨਾ?
ਹੂੰ।
ਹੂੰ ਚੌਦਾਂ ਨੂੰ ਗਾਇਬ ਨਾ, ਸੋਲਾਂ ਨੂੰ ਗਾਇਬ, ਸੌਰੀ।
ਉਸ ਤੋਂ ਬਾਅਦ ਵੀ ਚੌਦਾਂ ਨੂੰ ਵੀ ਤਾਂ ਗਏ ਵੇ ਹੈ।
ਨਹੀਂ, ਚੌਦਾਂ ਨੂੰ ਮਹਿੰਦੀ ਆ।
ਚੌਦਾਂ ਨੂੰ ਮਹਿੰਦੀ ਹੈ, ਲਿਖਿਆ ਹੋਇਆ ਤਾਂ ਹੈ ਨਹੀਂ ਉਰੇ।
ਹੂੰ ਲਿਖਿਆ ਨਹੀਂ ਹੋਇਆ। ਹੂੰ, ਹੈਗੀ ਹੈ।
ਅੱਛਾ, ਉਦਾਂ ਹੈ ਵੀ।
ਹਾਂ ਹਾਂ,
ਉਹ ਸੁਨੇਹਾ ਦੇ ਗਏ ਉਹਨੇ, ਉਹ ਕਹਿ ਗਏ ਹੁਣੇ।
ਖੜ ਜਾ ਪੁੱਤ, ਖੜ ਜਾ।
ਹਾਂ।
ਦਿਨ ਸੋਮਵਾਰ
ਦਿਨ ਸੋਮਵਾਰ ਨੂੰ ਫਿਰ ਸਵਾਗਤ ਬਰਾਤ ਦਾ ਕਰਨਾ ਹੈ।
ਸਤਾਰਾਂ ਫਰਵਰੀ ਨੂੰ। ਹੂੰ
ਅੱਛਾ,
ਕਿੱਥੇ ਕਰਨਾ ਬਰਾਤ ਦਾ ਸਵਾਗਤ?
ਗੁਰ- ਇਹ ਇਹ ਸਥਾਨ ਦੀ ਸਿਡਨੀ ਗ੍ਰੈਂਡ, ਸੰਗਰੂਰ, ਧੂਰੀ
ਸਿਡਨੀ,
ਵਾਹ
ਰੋਡ,
ਧੂਰੀ ਰੋਡ,
ਵਾਹ।
ਪਿੰਡ ਲਾਂਡਰਾ ਨਹੀਂ, ਲਾਡਾ, ਲਾਡਾ ਸੰਗਰੂਰ, ਪਿੰਡ ਲਾਡਾ ਸੰਗਰੂਰ।
ਪਿੰਡ ਲਾਂਡਰਾ, ਸੰਗਰੂਰ। ਹਾਂ, ਲਾਡਾ ਸੰਗਰੂਰ।
ਨੇੜੇ ਨਾ ਤੇਡੇ।
ਇਹ ਕਿੱਥੇ ਨੂੰ ਆਇਆ? ਕਿੱਥੇ ਵੀ ਹੈ, ਵਿੱਕੀ ਨੂੰ ਪਤਾ ਹੋਊਗਾ ਪੱਕਾ।
ਸੰਗਰੂਰ, ਸੰਗਰੂਰ ਤੇ
ਇਹ ਇਹ ਨੇੜੇ ਨਾ ਤੇੜੇ।
ਹੂੰ
ਸੰਗਰੂਰ ਕੇ ਨੇੜੇ ਹੀ ਆ, ਦੋ ਢਾਈ ਸੌ ਕਿਲੋਮੀਟਰ ਹੋਣਾ।
ਇਹ ਫਿਰ ਮੇਰੇ ਖਿਆਲ ਚ ਰਾਜੂ ਬਾਈ ਪਿੱਛੇ ਗੱਲ ਕਰਦਾ ਤਾ ਜਿਹੜੀ ਵੀ ਦੋਨਾਂ ਨੂੰ ਮਤਲਬ ਬਜਾ ਬਰਾਲ ਬ- ਵਿਚਾਲੇ ਜੇ ਪੈ ਜਾਊਗਾ ਜਿਹੜਾ, ਹਨਾ?
ਪੈਲਸ।
ਉਹਨਾਂ ਨੇ ਡੱਬ ਵਾਲੀ ਕੀ ਨਹੀਂ ਤੇ ਆਉਣਾ ਕਿਤੇ ਤੇ ਮੈਨੂੰ ਲੱਗਦਾ।
ਹਾਂ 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 ਹਾਂ,
ਇਹ ਨਹੀਂ ਪਤਾ ਹੁਣ ਜੋ- ਇਹ
ਹਾਂ,
ਵੀ ਥੋੜਾ ਜਿਹਾ ਉੱਧਰ ਤੇ ਕਹਿ ਦਿਓ, ਥੋੜਾ ਜਿਹਾ ਉੱਧਰ ਤੇ।
ਨਹੀਂ, ਉਹਨਾਂ ਦਾ ਐਡਰੈਸ ਵੀ ਹੋਊਗਾ। ਉਹਨਾਂ ਦਾ ਐਡਰੈਸ ਹੈ ਮਾਹੂ ਆਣਾ,
ਬਸ ਉਹੀ ਡੱਬ ਵਾਲੀ ਮਾਹੂ ਆਉਣਾ ਉਧਰ ਆ, ਮੁਕਤਸਰ ਚ।
ਮੁਕਤਸਰ।
ਮੁਕਤਸਰ।
ਤੂੰ ਨਹੀਂ, ਇਹ ਮਾਮੂ ਹੋਣਾ ਤਾਂ ਉਹ ਨਹੀਂ ਜਿੱਥੇ ਤੁਸੀਂ ਪੇਪਰ ਦੇਣ ਜਾਂਦੇ ਤੇ ਉਹ।
ਉਹ ਬਠਿੰਡੇ ਤੇ ਯਾਰ, ਬਠਿੰਡੇ ਮਹੂ ਆਉਣਾ, ਮੁਕਤਸਰ ਉਧਰ ਆ।
ਆਹੋ, ਉਹੀ ਆ ਜਿਹੜੇ ਪੇਪਰ ਦੇਣ ਜਾਂਦੇ ਹੁੰਦੇ ਹਾਈ ਹੈਵੀ ਵਾਲਾ, ਉਹਦੇ ਵਾਲਾ ਹੈਵੀ ਲਾਇਸੈਂਸ ਵਾਲਾ।
ਹਾਂ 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 ਵੀ ਲਾਇਸੈਂਸ ਵਾਲਾ ਹੁਣ ਤਾਂ ਹੋਰ ਵੀ ਖੁੱਲ੍ਹ ਗਏ ਪੰਜਾਬ 'ਚ ਕਈ ਸਕੂਲ।
ਜਦ ਤਾਂ ਉਹ ਇੱਥੇ ਜਾਂਦੇ ਤੇ
ਹਾਂ ਜਾਂਦੇ ਤੇ
ਨਹੀਂ, ਇਹ ਕਿੱਥੇ ਨੂੰ ਹੋਇਆ ਤੁਸੀਂ?
ਇਹ ਹੁਣ ਉਰੇ ਤੋਂ ਵੀ।
ਉਹ ਏਰੀਏ 'ਚ ਗਈ ਹੋਣੀ ਕਦੇ।
ਹਾਂ
ਜੈਸਮੀਨ ਗਈ ਸੀ ਪਿੱਛੇ ਉੱਧਰ ਨੂੰ ਮੱਥਾ ਟੇਕਣ ਪਾਪਾ ਜੀ ਕੋਲ।
ਮੁਕਤਸਰ, ਅੜੀਸਰ ਜਾ ਗਏ ਤੇ ਮੁਕਤਸਰ ਗਏ ਸੀ, ਕਈ ਗੁਰਦੁਆਰਿਆਂ 'ਚ ਟੂਰ ਪਰ ਗਏ ਤੇ ਉੱਧਰ।
ਹਾਂ, ਅੱਛਾ, ਸ਼ੂਰ ਸੀਗਾ।
ਮੇਰੇ ਖਿਆਲ 'ਚ ਜਿਹੜੀ ਭੈਣ ਪਟਨਾ ਸਾਹਿਬ ਵਾਲੀ ਆ, ਉਧਰ ਨੂੰ ਤਾਂ ਨਹੀਂ ਉਹ
ਹਾਂ
ਅਹ
ਪਟਨਾ ਸਾਹਿਬ ਵਾਲੀ ਭੈਣ ਵੱਲ ਨੂੰ।
ਹਾਂ ਹਾਂ ਪਟਨਾ ਸਾਹਿਬ ਵਾਲੀ ਭੈਣ, ਹਾਂ ਉੱਧਰ ਆ, ਉੱਧਰ ਆ, ਉੱਧਰ ਆ, ਉੱਧਰ ਉੱਧਰ ਆ, ਹਾਂ। ਹੂੰ ਹੂੰ
ਠੀਕ ਹੈ। ਅੱਛਾ ਚਲੋ ਫਿਰ ਹੁਣ ਇਹ ਮੇਰੀ ਡਿਊਟੀ ਗੱਲ ਆਤੀ ਤੁਸੀਂ ਇਹ।
ਡਿਊਟੀ ਤੁਹਾਡੀ ਐ ਲਾਤੀ ਬਈ ਤੁਸੀਂ ਸਮਾਨ ਉੱਪਰ ਦਾ ਕਰੋ, ਕਾਲ ਉੱਪਰ ਦਾ ਕਰੋ, ਕਿਤੇ ਤੁਸੀਂ ਉਹ ਨਾ
ਮੈਂ ਕਿਆ ਕਰਾਂ, ਪਰਨਾ ਹੀ ਬੰਨ ਕੇ ਚਲੇ ਜਾਵਾਂ ਯਾਰ, ਕਿਆ ਕਰਾਂ, ਤੂੰ ਮੰਨ ਲਵਾਂ ਕੁਛ
ਕਿਤੇ ਤੁਸੀਂ ਉਹ ਨਾ ਮਿੱਠਾ ਖਾ ਲਿਓ, ਇਸ ਕਰਕੇ।
ਨਹੀਂ। ਜੈਸਮੀਨ ਬਲਜਿੰਦਰ ਦਾ ਕਿੱਥੇ ਹੈ ਕਾਰਡ?
ਬਲਜਿੰਦਰ ਦਾ ਤਾਂ ਪਿਆ ਅੰਦਰ ਰੱਖਿਆ।
ਫਿਰ ਬਲਜਿੰਦਰ ਨੇ ਕਿੱਦਾਂ ਆਉਣਾ ਆਪਣੇ ਕੋਲ ਨੂੰ ਹੁਣ?
ਬਲਜਿੰਦਰ ਨੂੰ ਲੋਹੜੀ ਵੀ ਦੇਣੀ ਆ ਹਾਲੇ।
ਹਾਂ,
ਓ ਆ ਤਾਂ ਹੈਗਾ ਤੁਹਾਡੇ।
ਯਾਦ ਹੁੰਦਾ ਆ ਨਹੀਂ ਹੁੰਦਾ
ਹੂੰ
ਹੂੰ ਦਊਂਗੇ ਲੋਹੜੀ ਹੁਣ ਸੰਦੀਪ ਨੂੰ।
ਨਾ। ਹੁਣ ਆਹ ਜੈਸਮੀਨ ਦੀ ਆ ਮੋੜਨੀ ਆ ਇਹ।
ਹਾਂ,
ਜੈਸਮੀਨ ਗਈ ਵੀ ਨਾ ਹੋਵੇ ਤੇ ਰੋਜ਼ ਕਿਤੇ ਨਾ ਕਿਤੇ ਤੁਰੀ ਰਹਿੰਦੀ ਲੈ ਕੇ ਆਪਣੇ ਪ੍ਰਾਹੁਣੇ ਨੂੰ।
ਫੇਰ ਕੋਈ ਨਾ, ਤੁਹਾਡੀ ਕੁੜਮਣੀ ਤਾਂ ਹੈਗੀ ਆ।
ਇਹ ਗੱਲ ਹੈ।
ਕੁੜਮ ਵੀ ਹੈਗਾ, ਕੁੜਮ ਕਹਿ ਦਿੰਦੇ ਜੇ ਜਿੱਥੋਂ ਐਂ ਕਹਿ ਦਿੰਦੇ ਜੇ ਕੁੜਮ ਦਾ।
ਕੁੜਮਾ ਕੁੜਮਣੀ ਆ ਤੁਹਾਡੀ, ਦੂਈ ਕੁੜੀ ਵੀ ਘਰ ਆਉਣੀ ਆ।
ਹਾਂ, ਹਾਈ
ਹੂੰ
ਸਾਰੇ ਹੀ ਆ।
ਕੁ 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 ਕੁ।
ਤੂੰ ਕਾਹਨੂੰ ਪਤਾ ਨਹੀਂ ਕਾਹਤੇ ਉਈਓ ਨਾ ਬਸ।
ਦੇਖ ਬਈ, ਮੈਂ ਹੁਣ ਦੇਖ ਵਿਆਹ ਆ ਗਿਆ, ਮੈਨੂੰ ਇੰਨਾ ਪਤਾ ਤਾਂ ਫਿਕਰ ਪੈਣਾ ਤਾਂ ਮੈਨੂੰ ਨਾਲ ਦੀ ਨਾਲ ਵੀ ਵੀ ਸੂਟ ਵੀ ਸਵਾਉਣੇ ਪੈਣੇ। ਹੁਣ ਸੂਟ ਤਾਂ ਇਹਨਾਂ ਦਾ ਤਾਂ ਸੀ ਹੁਣ ਜੇ ਅੱਜ ਸਾਗ ਬਣੂਗਾ, ਜੋ ਮਰਜ਼ੀ ਹੈ।
ਜੇ ਇੱਕ ਇੱਕ ਲੈ ਦੂੰਗਾ ਕਿਆ ਹੋ ਜੂਗਾ ਤੁਹਾਡਾ?
ਸੂਟ ਤੁਹਾਡੇ ਕੋਲ ਪਏ ਜੈਸਮੀਨ ਦੇ ਵਿਆਹ ਵਾਲੇ, ਉਹੀ ਵਰਤੋ ਉਹਨੂੰ, ਉਹ ਸਾਲਿਆਂ ਨੂੰ ਪਾ ਕੇ ਪਏ ਪਏ ਰੱਖ।
ਪਏ ਆ ਉਹ ਇੱਕ ਇੱਕ ਲੈ ਦਿਓ ਟੈਂਪਰੇਰੀ ਜਾ।
ਸਾਗ ਸਾਗ।
ਸਾਗ ਦੇਖ ਲੈਂਦੇ, ਸੋਚ ਲੈਂਦੇ, ਸਲਾਹ ਕਰ ਲੈਂਦੇ ਆ, ਸਲਾਹ ਕਰ ਲੈਂਦੇ ਆ।
ਹਾਂ ਹਾਂ, ਬੱਲੇ ਜੁੱਤੀ ਲੈ ਕੇ ਆ ਗਿਆ ਮੇਰਾ ਜੋੜਾ ਕਾਕਾ।
ਇਹਦਾ ਕਹਿੰਦੀ ਮੇਰੇ ਵਾਸਤੇ ਵਿਆਹ, ਮੇਰੇ ਵਿਆਹ ਜੋਗੀ ਜੁੱਤੀ ਤਾਂ ਹੈਗੀ ਹੈ, ਮੇਰੇ ਵਿਆਹ ਕਿਆ ਹੋ ਗਿਆ ਵੀ ਮੈਂ ਵਿਆਹ ਨੂੰ ਜਿਹੜੀ ਆ ਮੂੰਹ ਚੋਂ ਕੱਢ ਬਾਹਰ ਕੱਢ ਨੂੰ।
ਗੰਦਾ। ਇਹ ਕਾਈ ਕੱਢਣੀ ਦੀ ਮੈਂ, ਇਹਦੀ ਕਾਈ ਕੱਢਣੀ ਹੈ।
ਆਏ ਨਹੀਂ ਮੰਨਦੀ ਇਹ।
ਇਹ ਸ਼ੁਕਰ ਦੀਦੀ ਕੋਲ ਤਾਂ ਨੀ ਜਾਣਾ, ਹੁਣ ਨਹੀਂ ਮੰਨਦੀ ਕੱਲ ਨੂੰ।
ਟੋਪੀ ਆਵਾ ਆਵਾ ਆ ਖਾਈ ਨਹੀਂ ਹੁਣ, ਖੜ ਖੜ ਜਾ।
ਇਹ ਸ਼ੁਭਰੀਤ, ਸ਼ੁਭਰੀਤ ਦੀਦੀ ਕੋਲ ਜਾਣਾ।
ਕਿੱਥੇ ਗਈ ਤੀ ਘੁੰਮ ਘੁੰਮੀ ਕਿੱਥੇ ਕਰਨ ਗਈ? ਕਹਿੰਦੀ ਘੁੰਮੀ ਕਰਕੇ ਆਉਣੀ ਮੈਂ। ਕਹਿੰਦੀ ਥੱਲੇ ਉਤ- ਥੱਲੇ ਉਤਰ ਕੇ ਕਹਿੰਦੀ ਕਹਿੰਦੀ ਮੈਨੂੰ ਦਵਾ ਦੇ ਚ ਉੱਥੇ ਦੇ
ਬੈਟਰੀ ਖਾ ਲਈ ਇਹਦੀ, ਬੈਟਰੀ ਖਾ ਲਈ ਮੈਂ। ਆ ਦੇਖ।
ਚੁੱਪ ਏ।
ਚੂਪੇ। ਮਾਂ ਅੰਕਲ ਦੀ ਦੁਕਾਨ ਬੰਦ ਆ ਸਾਹਮਣੇ। ਕਹਿੰਦੀ ਬਿੱਲੂ ਅੰਕਲ ਦੀ ਤਾਂ ਖੁੱਲੀ ਆ ਦੁਕਾਨ। ਕਹਿੰਦੀ ਅੱਡੇ ਮਰੂ ਲੈ ਕੇ ਚੱਲ। ਮਾਂ ਵੀ ਮੈਨੂੰ ਸਕੂਟਰੀ ਨਹੀਂ ਚਲਾਉਣੀ ਉਹਦੀ, ਮੈਂ ਸਕੂਟਰੀ ਚਲਾਉਣਾ ਨਾ ਆਉਂਦੀ ਐ ਮੈਨੂੰ ਸਕੂਟਰੀ ਤਾਂ ਆਉਂਦੀ ਨਹੀਂ ਰੀਤਾ।
ਨਹੀਂ ਇੱਧਰ ਕੀ ਕਰਦੇ ਆ?
ਓ
ਤੈਨੂੰ ਡੈਡੀ ਡੈਡੀ ਸਕੂਟਰੀ ਭੁੱਲ ਗਿਆ ਚਲਾਉਣੀ। ਜਿੱਦਾਂ ਦੇ ਚੱਕਰ ਆਉਣ ਲੱਗੇ ਇਹਨੂੰ, ਡੈਡੀ ਡੈਡੀ ਸਕੂਟਰੀ ਭੁੱਲ ਗਿਆ। ਉਹ ਤਾਂ ਡੈਡੀ ਤੇਰਾ ਸਕੂਟਰੀ ਭੁੱਲ ਗਿਆ ਚਲਾਉਣੀ।
ਹਾਂ
ਮੈਂ ਕਿਆ ਕਹਿਣਾ, ਉੱਧਰ ਦੇਖ, ਡੈਡੀ ਸਕੂਟਰੀ ਚਲਾਉਣੀ ਹੈ।
ਜਾਣਾ।
ਐ ਨਹੀਂ ਕਰਨਾ, ਹੋਰ ਕਿੱਦਾਂ ਕਰਨਾ ਫਿਰ? ਤਾਂ ਹੁਣ ਮੇਰੇ ਕੋਲ ਜਾਣਾ ਖੇਤਾਂ ਨੂੰ ਗੰਨਾ ਚੂਪਣ, ਗੰਨਾ ਚੂਪਣ ਜਾਣਾ।
ਇਹਨੂੰ ਖੋਲਿਓ। ਹਾਂ, ਇੱਕ ਮੈਂ ਚਾਹ ਪੀਣੀ ਆ।
ਚੱਲ ਚੱਲੀਏ ਫਿਰ, ਛੇਤੀ ਕਰੋ। ਚਾਹ ਉੱਥੇ ਚਾਹ ਪੀਣੀ, ਗੰਨੇ ਵਿੱਚ ਜਾ ਕੇ ਪੀਣੀ ਚਾਹ ਉੱਥੇ।
ਇੱਕ ਗੰਨਾ ਵੀ ਖਾਣਾ, ਇੱਕ ਚਾਹ ਵੀ ਪੀਣੀ।
ਭਈਏ ਕਹਿੰਦੇ ਹਫ਼ਤੇ ਤੱਕ ਭਾਈ ਅਹ, ਦੇਖੂੰਗਾ ਜੇ ਟਾਈਮ ਲੱਗਿਆ ਹੁਣ ਗੰਨੇ ਦੀ ਪਰਚੀ ਦਾ
ਹੂੰ।
ਅਰੇ ਮੇਰੀ ਪਾਪਾ ਤਾਂ ਪਾਟੀ
ਆਏ ਇਹਨਾਂ ਦੇ ਮੋਹਨ ਸਿੰਘ ਦਾ ਫੋਨ
ਹੋਣਗੇ।
ਖੋਦਾ ਨੂੰ ਖੋਦਾ।
ਤੇ ਚਲੋ ਮੈਂ ਫਿਰ ਬਣਾਵਾਂ ਪਲਾਨ ਜਾਣ ਦਾ। ਕਿਆ ਕਰਾਂ? ਤੁਸੀਂ ਸਾਗ ਦਾ ਹੈ ਕੋਈ ਪਲਾਨ ਤੁਹਾਡਾ?
ਹਾਂ ਹਾਂ,
ਹੈਂ,
ਹਾਂ,
ਆਈ ਆਈ।
ਸਾਗ ਦਾ ਪਲਾਨ ਦੱਸੋ ਮੈਨੂੰ।
ਹੈਗਾ ਕਹਿੰਦੀ, ਤੈਨੂੰ ਪਤਾ, ਤੈਨੂੰ ਇਹ ਕਹਿੰਦੀ
ਦੇਖਦੇ ਆ, ਸੰਦੀਪ ਨਾਲੇ ਸਲਾਹ ਹੋਣੀ ਆ ਵੀ ਜਾਈਏ ਕਿ ਨਾ। ਕਿਆ ਕਹਿੰਦੀ ਆ ਉਹ?
ਸਾਗਲ ਬੁੱਟਨ ਮਿੱਛਲ ਕੋਕੋ ਲੈ ਆ, ਚੈੱਕ ਕਰੀ ਮੇਰੀ ਬਿਮਾਰੀ, ਚੈੱਕ ਕਰੀ ਮੂੰਹ 'ਚ ਦੇਖ ਕੇ ਆ।
ਨਾ ਕਰਾ ਲੈ ਚੱਲ।
ਇਹਨੇ ਦਿੱਤੀ ਤਾਂ ਹੀ ਸੀ ਵੀ ਐਂ ਕਰਕੇ ਡਾਕਟਰ ਮੂੰਹ ਦੇ ਵਿੱਚ ਐਂ ਮਾਰ ਕੇ ਦੇਖਦੇ ਹੁੰਦੇ ਬੈਟਰੀ, ਜਦ ਖੰਘ ਹੋਈ ਵੀ ਹੁੰਦੀ ਬਈ।
ਹੂੰ ਹੂੰ।
ਇਹ ਉੱਕਣ ਵਾਸਤੇ ਸਾਰਾ ਕੁਝ ਕਰਦੀ ਤਾਂ ਉੱਕਣੀ ਇਹ। ਇਹ ਬਣ ਗਏ ਤਾਂ ਡਾਕਟਰ ਬਣਨਾ, ਕਿਆ ਬਣਨਾ?
ਬੰਦ ਹੋ ਗਿਆ, ਬੰਦ।
ਬੰਦ ਹੋ ਗਈ? ਚਲੋ ਠੀਕ ਆ, ਬੰਦ ਕਰਤੀ ਮੈਂ, ਠੀਕ ਹੈ, ਓਕੇ। ਬਣੂਗੀ ਕਿਹੜਾ ਹੁਣ ਆ ਬਣ ਗਈ ਡਿਸਕੋ। ਚੱਲ ਫਿਰ, ਚੱਲ ਚੱਲੀਏ ਜੈਸਮੀਨ ਦੀਦੀ ਕੋਲ ਜਾਣਾ। ਆ ਕਰਾਂ ਆ, thank you. ਤਾਂ ਹੁਣ ਜਾਣਾ ਮੇਰੇ ਕੋਲ ਜੀ ਜੈਸਮੀਨ ਦੀਦੀ ਕੋਲ ਨੂੰ?
ਨਹੀਂ ਨਹੀਂ, ਇਹਨੂੰ ਨਾ।
ਕਿਉਂ ਮੈਂ ਨਹੀਂ ਜਾਣਾ ਹੈਗਾ, ਮੈਂ ਨਹੀਂ ਜਾਣਾ।
ਗੰਨੇ ਖਾਣੇ ਖਾਣ ਜਾਊਂਗੀ ਭਾਈ ਕੋ ਗੰਨੇ ਖਾਣਾ।
ਹੈਂ,
ਗੰਨੇ ਖਾਣ ਜਾਊਂਗੀ ਕਹਿੰਦੀ, ਉਹਦੇ ਕੋਲ ਨੂੰ ਨਹੀਂ ਜਾਣਾ।
ਗੰਨੇ ਖਾਣ ਜਾਣਾ ਏ।
ਹਾਂ।
ਇਹ ਵੀ ਗੱਲ ਠੀਕ ਆ ਤੇਰੀ। ਚੱਲ ਫਿਰ ਚੱਲੀਏ ਗੰਨੇ ਖਾਣ।
ਚਲੋ।
ਗੰਨੇ ਖਾਂਦੇ ਨਹੀਂ ਹੁੰਦੇ, ਚੂਪਦੇ
ਲੈ ਹੁਣ ਤਾਂ ਫਿਰ ਜੈਸਮੀਨ ਕੋ ਕੁਛ ਹੋਰ ਭੇਜਣਾ ਕੋਈ ਇਹ ਤੋਂ
ਆ ਟੋਪੀ ਟੋਪੀ ਲੈ ਲੈ ਸਿਰ ਪਰ,
ਚੂਪਦੇ ਹੁੰਦੇ।
ਇਲਾਵਾ?
ਨਹੀਂ, ਉਹ ਤਾਂ ਮੇਰੇ ਦਿਮਾਗ 'ਚ ਕੁਛ ਨਹੀਂ ਹੈਗਾ।
ਤੇ ਪਿੰਨੀਆਂ ਪੁੰਨੀਆਂ ਜੀ ਬਣਾਏ ਦਿੰਦੇ ਹੁਣ ਤੁਸੀਂ, ਮੁੱਕ ਨਹੀਂ ਗਿਆ ਸਾਰਾ ਕੁਝ?
ਤੇਰੀ ਬੰਦ
ਕੱਢ ਕੇ ਖੋਆ ਖਾ ਲਿਆ ਕੁਛ ਜਾਂ ਗਾਜਰ ਪਾਕ ਬਣਾ ਲਓ।
ਆ ਮਿੱਟੀ ਪਈ ਆ, ਮਿੱਟੀ ਪਾ ਗਈ
ਮਿੱਟੀ ਪੈ ਪੁੱਠੀ ਪੈ ਗਈ।
ਆ ਆ ਗਈ।
ਮਿੱਠੇ ਤੇ ਕਿਤੇ ਡਰਦੇ ਮਾਰੇ ਨਹੀਂ ਅਸੀਂ ਕੁਛ ਬਣਾਉਂਦੇ।
ਉਹ ਮਿੱਠਾ ਨਾ ਪਾਈ ਮੇਲਣੀਆਂ ਚ,
ਸ਼ੱਕਰ ਪਾ ਲੈ।
ਉਹ ਮਾਂ ਵੀਰਾਂ ਦਾ ਜਿਹੜਾ ਡੱਬਾ ਆਇਆ ਹੋਇਆ ਤਾਂ ਪਤਾ ਕਿਆ ਹੋਇਆ, ਰਾਤ ਦੀ ਗੱਲ ਸੁਣ ਲਾ। ਰਾਤ ਕਰਨ ਨੂੰ ਕਹਿੰਦੇ ਮੈਨੂੰ ਇੱਕ ਪੀਸ ਲਿਆ ਦੇ। ਚੱਲ ਕਰਨ ਦੇ ਤਾਂ ਵਿਚਾਰੇ ਨੇ ਦੋ ਲੈ ਕੇ ਹੀ ਜਾਣੇ ਤੇ ਇੱਕ ਆਪ ਨੂੰ ਇੱਕ ਉਹਨਾਂ ਨੂੰ।
ਦਿਮਾਗ ਨਾ ਖਰਾਬ ਕਰ।
ਕਹਿੰਦੇ ਚੁੱਪ ਕਰ ਜਾ।
ਡੱਬਾ ਹੀ ਚੱਕ ਕੇ ਲੈ ਗਿਆ ਉਹ,
ਪਹਿਲਾ ਮਤਲਬ ਇਹ ਤਾਂ ਬਣਦਾ ਥੋੜਾ ਕਹਿਣਾ ਉਹਨੂੰ।
ਪੂਰਾ ਡੰਡੀ ਵਰਤੇ ਆਖੇ।
ਝਿੜਕ ਝਿੜਕ ਕੇ ਉਹਦੇ ਵੱਲ ਪਾਏ, ਕਹਿੰਦੇ ਲੈ ਕੇ ਆ। ਚੱਲ ਉਹ ਵਿਚਾਰਾ ਡਰਦਾ ਮਾਰਾ ਲੈ ਗਿਆ ਹਨਾ।
ਪਲੀਜ਼ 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 ਡੈਡੀ ਅੰਦੀ
ਉਹ ਤੇ ਬਾਅਦ ਸਵੇਰੀਆਂ ਸ਼ੁਗਰ ਵਧੀ ਵੀ ਤੀ।
ਹੂੰ
ਪਤਾ ਕਿਆ ਕਹਿੰਦੇ? ਕਹਿੰਦੇ ਕਰਨ ਨੇ ਮੈਨੂੰ ਮਿੱਠਾ ਖਿਲਾ ਦਿੱਤਾ।
ਬਾਬਾ ਜੀ, ਇੱਕ ਵਾਰ, ਇੱਕ ਵਾਰ
ਜਦ ਤੁਸੀਂ ਝਿੜਕ ਕੇ ਉਹਨੂੰ ਕਹਿ ਦਿੱਤਾ ਵੀ ਲੈ ਕੇ ਆ, ਫਿਰ ਤਾਂ ਉਹਨੇ ਲੈ ਕੇ ਹੀ ਜਾਣਾ ਤਾਂ। ਤੁਹਾਨੂੰ ਆਪਣਾ ਆਪ ਨਹੀਂ ਦਿਖਦਾ?
ਡੱਬਾ ਹੀ ਥੋੜਾ ਲਿਜਾਣਾ ਦਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਪੀਸ ਲਿਆ, ਡੱਬਾ ਹੀ ਚੱਕ ਲਿਆ। ਕਹਿੰਦਾ ਲੈ, ਕਹਿੰਦਾ ਇੱਕੋ ਵਾਰ ਠੁੱਸ ਲੈ ਮੈਨੂੰ ਆ ਕਹਿੰਦਾ।
ਬਸ ਕਰੇ ਨਾ ਕਰੋ ਬਸ, ਮੈਨੂੰ ਪਤਾ, ਮੈਨੂੰ ਪਤਾ।
ਮਹਾ ਲਿਆ, ਮਹਾ ਚੱਕ ਲੈ ਜਾ ਇਹਨੂੰ। ਕਹਿੰਦਾ ਖਾ ਲਾ ਹੁਣ, ਹੋਰ ਖਾ ਲਾ ਕਹਿੰਦਾ।
ਫਰਿੱਜ ਖੋਲਣ ਵੀ ਕੀ ਹੁਣ ਬੰਦਾ ਕਰੇ ਵੀ ਕਿ ਹਰੇਕ ਚੀਜ਼ ਨਹੀਂ ਵੀ ਉਹ ਕਰੀ ਜਾ ਸਕਦੀ।
ਹੂੰ।
ਬਸ ਇੱਕ ਪੀਸ ਪਾ ਲਿਆ ਮੂੰਹ ਦਾ, ਦੂਆ ਫੇਰ ਹੱਥ ਨਾਲ ਚੱਕ ਲੈਂਦੇ ਆ।
ਯਾਰ ਮੈਂ ਕਿਹਾ
ਮਿੱਠਾ ਤੁਸੀਂ ਸੁੱਟ ਦਿਆ ਕਰੋ ਜਿਹੜਾ ਆਉਂਦਾ ਬਸ।
ਮੈਂ ਸਿੱਟੇ ਵੀ ਕਿਹਾ ਵੀ ਕਿ ਐ ਵੀ ਨਹੀਂ ਚੰਗੇ ਲੱਗਦੇ
ਹਾਂ,
ਹਾਂਜੀ, ਮੇਰੇ ਖਾਲ ਚੜ
ਅਗਲਾ
ਸਾਲੇ ਨੂੰ ਹੋਰ
ਗਿਆ,
ਇੱਜ਼ਤ ਨਾਲ ਦਿੰਦਾ ਆਦਰ
ਪਾਸੇ ਲੁਕੋ ਦੋ ਕਿਤੇ,
ਮੇਰੇ ਖਾਲ
ਵਾਸਤੇ।
ਉਹ ਲੁਕੋ ਦੋ ਕਿਤੇ,
ਇੱਥੇ ਦੇਖੀ, ਚੈੱਕ ਇੱਥੇ
ਮੈਂ ਤਾਂ ਇੱਕ ਦੋ ਵਾਰ ਪਾਪਾ ਜੀ ਨੇ ਦਿੱਤਾ, ਮੈਂ ਕਿਹਾ ਚੱਲ ਕਿਸੇ ਦੇ ਮੂੰਹ ਨੂੰ ਪੈ ਜਾਊਗਾ।
ਚੈੱਕ ਕਰ ਲੈ, ਚੈੱਕ ਕਰੀ, ਚੈੱਕ।
ਭਈਆਂ ਨੂੰ ਭੇਜਤਾ।
ਹਾਂ, ਪਰ ਥੋੜਾ ਜਿਹਾ ਆਪ ਵੀ ਸੋਚਣਾ ਚਾਹੀਦਾ ਬੰਦੇ ਨੂੰ।
ਹੂੰ।
ਮਿੱਠਾ ਹੀ ਨਹੀਂ ਛੱਡਦੇ।
ਇਹ ਸੱਚਾ ਪਾਤਸ਼ਾਹ, ਬਖਸ਼ ਦਿੰਦਾ ਮੈਨੂੰ, ਬੋਲਾ ਕਰਦੇ ਸੱਚਾ ਪਾਤਸ਼ਾਹ।
ਜਿੱਦਣ ਮੂੰਹ ਅੱਡ ਕੇ ਪੈਣਾ ਨਾ ਵਿੱਕੀ, ਦੇਖੀ ਫੇਰ।
ਹੂੰ
ਬੋਲਾ ਕਰਦੇ ਮਿੱਠੇ ਨੂੰ ਨਾ ਕਹੋ।
ਜਦ ਮੈਂ ਕਿਹਾ ਕਰਾਂ ਵੀ ਮੇਰੀ ਗੱਲ ਨਹੀਂ ਸੁਣਨੀ, ਮੈਂ ਬੋਲਾ ਹੋ ਜਾ ਕਰਾਂ।
ਹੂੰ
ਨਹੀਂ, ਉਹਨੂੰ ਵਿੱਕੀ ਨੂੰ ਵਿੱਕੀ ਨੂੰ ਪਤਾ ਹੈ ਸਾਰਾ।
ਉੱਪਰ ਕੋ ਕੀ ਲਿਖਿਆ ਆ? ਬਹੁਤ ਗਈ ਆ।
ਹਾਂ ਹੈ, ਫੋਟੋ ਕਿੱਥੇ ਲੱਗੀ ਵੀ? ਉਹ ਕੌਣ ਕੌਣ ਫੋਟੋ ਵਿੱਚ ਬਣਾ
ਆਪੀ ਆ।
ਹੈ?
ਆਪੀ।
ਆਪੀ ਗਿਆ।
ਆਪਣੀ ਆ।
ਅੱਛਾ, ਆਪਣੀ ਫੋਟੋ ਹੈ।
ਆਪਣੀ ਆ ਕਹਿੰਦੀ
ਪਾਪਾ, ਪਾਪਾ।
ਅੱਛਾ, ਉਹ ਪਾਪਾ ਹੈ ਤੇ
ਹਾਂ, ਇੱਕ और ਦੇਖ ਸੁੱਕੋ ਬੜੀ।
ਇੱਕ ਸੁੱਖੋ ਖੜੀ ਹੈ ਹੋਰ।
ਇੱਕ ਮੰਮਾ ਖੜੀ ਆ।
ਅੱਛਾ, ਇੱਕ ਹੋਰ ਹੈ।
ਇੱਕ ਮੰਮਾ ਖੜੀ ਆ।
ਹੋਰ ਇੱਕ ਹੋਰ ਵੀ ਹੈ।
ਇੱਕ ਡੈਡੀ ਖੜਾ। ਮੇਰਾ ਡੈਡੀ ਖੜਾ।
ਤੇਰਾ ਡੈਡੀ ਹੈ?
ਹਾਂ, ਮੇਰਾ ਡੈਡੀ ਆ।
ਕੋਈ ਨਹੀਂ ਹੈਗਾ ਤੇਰੇ ਡੈਡੀ। ਉਹ ਦੇਖ ਆਏ
ਨਾ। ਵੀਰ ਕਿੱਥੇ ਤੇਰਾ ਵੀਰ? ਵੀਰ ਜੀ
ਤੱਤੀ ਪੜਤੀ,
ਉਹ ਥੋੜੇ ਕਾ ਦਾਦੀ ਕੋ ਕੋਲੇ ਹੈ।
ਜੀਨ ਕੋਲ।
ਤੱਤੀ ਪੜਤੀ। ਵਿੱਕੀ ਵੀ ਉਹ ਕਿੱਥੇ ਖੜਾ ਪਿਆ? ਉਹ ਸ਼ੁਭ, ਉਹ ਆਪਣਾ ਕਰਨਵੀਰ, ਤੂੰ ਕਿੱਥੇ ਆ ਫਿਰ?
ਉਹ ਦੇਖੋ। ਅੰਮਾ ਖਾ ਗਈ ਹੁਣ। ਉਹ ਖੜੀ ਆ ਰਾਜਕੁਮਾਰ।
ਲਾਜੇ ਕੋਲ,
ਖੋ ਗਿਆ ਕੁੱਤਾ।
ਕਰਨੇ ਨਹੀਂ ਆਏ ਹੁਣ।
ਲਾਜੇ ਕੋਲ ਖੜੀ ਹੋਈ ਹੈ। ਕਿਹੜਾ ਰਾਜਾ ਉਹਨੇ?
ਇੱਕ ਕਰਨਾ ਨਹੀਂ ਆਇਆ
ਹਾਂ, ਦੰਦੀ ਕਾਹਤੋਂ ਵੱਡੀ ਨਹੀਂ ਜੋਰ ਕੇ ਮੇਰੇ ਆ?
ਨਹੀਂ। ਥੋੜੀ ਜਿਹੀ ਹੁੰਦੀ ਆ।
ਥੋੜੀ ਜਿਹੀ ਵੱਡੀ ਹੈ। ਮੈਂ ਮੈਂ ਵੱਢ ਕੇ ਖਾਵਾਂ ਤੇਰੀ ਦੰਦੀ। ਖੜ ਜਾ, ਹੁਣ ਤੇਰੀ ਦੰਦੀ ਵੱਢਣੀ ਮੈਂ। ਇੱਥੇ ਆ, ਹੁਣ ਤੇਰੀ ਗੱਲ ਤੇਰੀ ਗੱਲ ਪਰ ਦੰਦੀ ਵੱਢਣੀ ਆ ਮੈਂ। ਖੜ ਜਾ।
ਇਹ ਮੈਨੂੰ ਲੱਗਦਾ ਵੀ ਨੱਕ ਚ ਉਂਗਲੀ ਪਾ ਕੇ ਮੂੰਹ 'ਚ ਪਾਉਂਦੀ ਆ।
ਗੱਦੀ।
ਨਹੀਂ ਨਹੀਂ ਨਹੀਂ, ਖਾ ਜਾਂਦੀ ਦੀ ਨੱਕ 'ਚ।
ਹਾਂ।
ਜਾਓ ਫਿਰ
ਕਿੱਥੇ ਨੂੰ?
ਜੈਸਮੀਨ,
ਪਰ ਮੈਂ ਡੰਨ ਲੱਗ ਗਿਆ ਮੈਨੂੰ ਹੁਣ ਵੀ ਫੜ ਦੇ ਕੇ ਮੈਂ ਜਾਵਾਂ ਬਸ ਹੁਣੇ ਹੈ।
ਜਾਣਾ ਵੀ ਸੱਚੀ ਓ ਪੈਣਾ ਤੁਹਾਨੂੰ।
ਨਾ ਨਾ, ਮੈਂ ਤਾਂ- ਕਿਉਂ
ਡੱਬਾ ਚੱਕ ਕੇ ਤੁਸੀਂ ਆਪ ਖਾ ਲੈਣਾ, ਮਿੱਠਾ ਵੀ ਤਾਂ ਬਚਾਉਣਾ।
ਨਹੀਂ, ਮੈਂ ਨਹੀਂ ਮੂੰਹ ਲਾਉਂਦਾ ਹੈਗਾ ਇਹਨੂੰ। ਮੈਂ ਪਹਿਲਾਂ ਇੱਕ ਅੱਧੀ ਫਿਲਮ ਦੇਖਣੀ ਬੈਠ ਕੇ ਅੱਧਾ ਘੰਟਾ। ਜੇ ਤੁਸੀਂ ਸਾਗ ਬਣਾਉਂਦੇ ਤਾਂ ਚੰਗੀ ਗੱਲ ਆ, ਜੇ ਨਹੀਂ ਬਣਾਉਣਾ ਸਾਗ ਫਿਰ ਮੈਂ ਦੇਖੂੰਗਾ ਬਾਈ, ਕੋਈ ਹੀਲਾ ਕਰਨਾ ਪੈਣਾ ਮੈਨੂੰ ਸਾਗ ਦਾ। ਜੈ ਹੂੰ
ਚ- ਮੈਂ ਤਾਂ ਮੈਂ ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ। ਇੱਕ ਤਾਂ ਵਿੱਕੀ ਆਪਣੇ ਨਾਲ ਬੰਦਾ ਉਹ ਚਾਹੀਦਾ।
ਇੱਕ ਮੈਂ ਲਾਤੀ ਕਾਲ ਮੈਂ ਲਾਤੀ
ਇਹ ਇਹ ਤਾਂ ਚਲੇ ਜਾਣਾ।
ਉਹ ਤਾਂ ਚੱਲ ਅਸੀਂ ਮਨਾ ਹੀ ਲੈਣਾ।
ਆ।
ਆ ਤਾਂ ਸੰਦੀਪ ਨਾਲ ਤਾਂ ਗੱਲਬਾਤ ਕਰ ਲਓ।
ਟਾਈਮ ਇੱਕ ਵੱਜ ਗਿਆ ਨਾ।
ਹੋ ਸੰਦੀਪ ਨਾਲ ਤਾਂ ਗੱਲਬਾਤ ਕਰ ਲਓ।
ਹਾਂ, ਸੰਦੀਪ ਬਿਮਾਰ ਆ ਹੁਣ, ਉਹਨੂੰ ਕਿਆ ਕਹਿਣਾ ਵਿਚਾਰੀ ਨੂੰ।
ਹੂੰ
ਸੋਰੀ ਸੋਰੀ।
ਹੈਂ?
ਹੂੰ
ਚੱਲ ਫਿਰ ਮੈਂ ਏਦਾਂ ਕਰਦਾ, ਫਿਰ ਮੈਂ ਆ ਕੇ ਫਿਲਮ ਦੇਖਦਾ।
ਹੂੰ
ਮੈਂ ਹੁਣ ਫਿਰ ਜੈਸਮੀਨ ਦੇ ਕੋਲ ਜਾ ਆਉਂਦਾ, ਠੀਕ ਹੈ ਨਾ?
ਜਾਇਓ।
ਉਹਨੂੰ ਫੜਾ ਕੇ ਸਮਾਨ। ਟਾਈਮ ਤਾਂ ਕੁਛ ਨਹੀਂ ਲੱਗਦਾ ਹੋਣਾ, ਲੱਗਣਾ ਪਤਾ ਪੰਦਰਾਂ ਪੰਜ ਮਿੰਟ ਲੱਗਣੇ, ਦਸ ਮਿੰਟ ਲੱਗਣੇ ਆਉਣ ਜਾਣ ਨੂੰ।
ਹੂੰ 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 ਦੇਖਦੇ ਹਾਂ ਅਸੀਂ ਸਾਗ ਦਾ ਕਿਆ ਕਰਦੇ ਹਾਂ।
ਚਲ ਐਂ ਕਰੋ।
ਉਸ ਵੀ ਉਤਰੇ ਨਾ, ਉਸ ਵੀ ਬਹੁਤ ਗਿੱਲੇ ਆ ਖੇਤ।
ਚਲੋ ਠੀਕ। ਉਸ ਕਿਤੇ ਧੁੱਪ ਨਿਕਲ ਆਈ ਸੀ ਬਾਹਰ, ਫੇਰ ਹੋ ਗਈ।
ਕਿੱਥੇ ਨਿਕਲੇ ਧੁੱਪਾਂ? ਗਿੱਲੇ ਆ, ਗਿੱਲੇ ਆ ਖੇਤ।
ਚਲੋ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਪਾਪਾ ਦੇ ਕੁੱਤੀ।
ਚਲੋ ਮੈਂ ਹੁਣ ਚੱਲਿਆ ਦੀਦੀ ਕੋਲ ਨੂੰ, ਤੈਨੂੰ ਤਾਂ ਮੈਂ ਲੈ ਕੇ ਨਹੀਂ ਜਾਣਾ, ਸਿੱਧੀ ਜੀ ਗੱਲ ਆ ਆਪਣੇ ਕੋਲ। ਹਾਂ ਹੈਂ, ਕਿੱਥੇ ਜਾਣਾ?
ਨਾ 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 ਪਾਣੀ। ਮੈਂ ਮੈਂ ਖਾਣ ਜਾਊਂਗੀ।
ਗੰਨੇ ਖਾਣ ਜਾਣਾ? ਠੀਕ ਹੈ, ਗੰਨੇ ਖਿਲਾਉਂਦਾ ਤੈਨੂੰ, ਚੱਲ ਠੀਕ ਆ।
ਚਲੋ।
ਇੱਧਰ ਦੇ ਗੰਨੇ ਖਾਂ- ਖਾਂਦੇ ਨਹੀਂ ਹੁੰਦੇ। ਕਹ ਗੰਨੇ ਚੂਪਣ ਜਾਊਂਗੀ ਮੈਂ।
ਮੈਂ ਚੁੱਪਾ ਜਾਊਂਗੀ।
ਕਿਆ?
ਹਾਂ।
ਖਾਊਂਗੀ।
ਕਿਆ?
ਨਾ।
ਖਾਊਂਗੀ ਬਾਹਰ।
ਕਿਆ?
ਚੂਪਦੇ ਹੁੰਦੇ ਆ।
ਖਾਣੇ ਜਾ।
ਮੈਂ ਤੇਰੇ ਥੱਪੜ ਲਾ ਦੇਣਾ, ਚੂਪਦੇ ਹੁੰਦੇ ਗੰਨੇ।
ਖਾਣੇ
ਸਿਰ ਖਾਂਦੇ ਆ ਤੇਰਾ।
ਕਹ ਗੰਨੇ ਗੰਨੇ ਚੂਪਦੇ ਹੁੰਦੇ ਪੁੱਤ। ਇਹ ਗੰਦਾ ਕਰਤਾ, ਦੇਖਿਆ ਤਾਂ ਆ ਗੰਦਾ ਕਰਤਾ, ਤੇਰੀ ਹੁਣ ਕਟਾਈ ਹੋਣੀ ਮੈਂ ਤੇ ਹੈਂ। ਗੰਨੇ ਚੂਪਦੇ ਹੁੰਦੇ, ਕਿਆ ਹੁੰਦੇ ਆ? ਗੰਨੇ
ਚੂਪਦੇ ਹੁੰਦੇ ਆ।
ਚੂਪਦੇ ਹੁੰਦੇ ਆ ਜੀ।
ਚਲੋ ਫਿਰ ਅਸੀਂ ਤਾਂ ਆਪਣਾ ਕੰਮ ਕਰ ਲਿਆ, ਤੁਸੀਂ ਤਾਂ ਵਿਹਲੇ ਆ।
ਬਾਈ ਮੈਂ ਵੀ ਚੱਲਿਆ ਲੈ ਆਪਣਾ ਕਿੱਥੇ ਆ?
ਮੈਂ ਵੀ ਜਾਊਂਗੀ।
ਤੂੰ ਵਿੱਕੀ ਨਾਲ ਜਾਈ।
ਨਹੀਂ।